हां जी सास्त्री काल जी उम्मीद ਕਰਦਾ ਸਭਾ ਜੀ ਖੁਸ਼ੀ ਹੋਵੇ ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ੇ ਅਸਵੀ ਸਾਫ ਠੀਕ ਠਾਕ ਹੈ। ਆ ਪੀ ਦਾ ਫੋਨ ਆ ਗਿਆ। ਸਰਦਿਹੜੀ ਆਹੀ ਨਹੀਂ ਟਿਕਉਂਦੇ। ਹਾਂ ਕੀ ਹੋ ਗਿਆ? ਅੱਛਾ ਸਾਡੇ ਵੀ ਕਾਟ ਬਥੇਰੇ ਆਪੇ ਨੇ ਅਧਿਖਤ ਮਲਕੋਤੇ ਹਰ ਕੇ ਤੂੰ ਵੀ ਆਈਂ ਕਰ। ਇਹ ਭੈਣੇ ਹੋਰ ਅੱਗੇ ਪਲਾ ਜਵਾਨਾ ਸੀ। ਇੱਕ ਸੂਟ ਨਾਲ ਵਿਆਹ ਵੇਖਿਆ ਹੁੰਦਾ ਸੀ ਧੋਕੇ ਉਹੀ ਕਾਠਾ ਕੱਪੜੇ ਹੁੰਦੇ ਸੀ ਹਾਂ ਫੇ ਟੈਰੀ ਕਾੜ ਚੱਲ ਪਿਆ ਸੀ ਫੇ ਡੀਚਾਰਾ ਚੱਲ ਪਈ ਚਲ ਉਹਦੇ ਨਾਲ ਜੇ ਟਾਈਮ ਕੱਢੀ ਜਾਂਦੀ ਸੀ ਹੁਣ ਤਾਂ ਭੈਣੇ ਘਰ ਸੰਤ ਮੇਰੀ ਹਾਂ ਉਹ ਹੀ ਤਾਂ ਗੱਲਾਂ ਵੀ ਕਿਸੇ ਨੇ ਬੋਤੇ ਤੇ ਬੈਠ ਕੇ ਟਾਈਮ ਕੱਢ ਲਿਆ ਕਿਸੇ ਨੇ ਕੋਹੜੀ ਤੇ ਬੈਠ ਕੇ ਭਣੇ ਕੱਢ ਲਿਆ ਹਾਂ ਹਾਂ ਕਿਸੇ ਨੇ ਗੱਡਿਆਂ ਤੇ ਦੇਖ ਲਾ ਫੇ ਟ੍ਰੈਕਾਂ ਤੇ ਬੈਠ ਜਾਂਦੀ ਸੀ ਵਿਆਹ ਬੂਜਾ ਜਾਂਦੇ ਸੀ ਹਾਂ ਅਰੇ ਇਹ ਕਿਹਦੇ ਕਹਿੰਦੇ ਆਂ ਅਸੀਂ ਲੋਕੀ ਟਾਟਾ ਟ੍ਰੈਲੀ ਪਾ ਕੇ ਚਲੇ ਜਾਂਦੇ ਸੀ ਵਿਆਹ ਦੇਖਣ ਨਹੀਂ ਹੁਣ ਤਾਂ ਹਾਂ ਉਹੀ ਗੱਲ ਮੈਂ ਕਹਣੀ ਆ ਹੁਣ ਤੱਕ ਤਾਂ ਕਿਹੜਾ ਜਵਾਨ ਆ ਗਿਆ ਹੁਣ ਤਾਂ ਜੇ ਗੱਡੀ ਵੀ ਪੁਰਾਣੀ ਹੋਵੇ ਤਾਂ ਵੀ ਨਹੀਂ ਬਹਿੰਦੇ ਜਵਾਕ ਵੱਡੀ ਚ ਹਾਂ ਇੱਥੇ ਤੱਕ ਨਿਗਰੀ ਸਿਗਰੀ ਆਈ ਪਈ ਆ ਕੀ ਕਰੂ ਕੋਈ ਉਹੀ ਤਾਂ ਗੱਲ ਮੈਂ ਕਹਣੀ ਆ ਫਿਰ ਹੋਰ ਤੂੰ ਫਿਰ ਐ ਕਰ ਨਹੀਂ ਪੜ ਮੇਰੀ ਗੱਲ ਸੁਣ ਧਿਆਨ ਨਾਲ ਗੱਡੀ ਕਿਰਾਏ ਤੇ ਕਰਕੇ ਦੇ ਦੋ ਨਵੀਂ ਕਰ ਲੋ ਥੋੜੇ ਜਿਹੇ ਪੈਸੇ ਵਧ ਲਾ ਲੂ ਅਗਲਾ ਆਹੋ ਹੋਰ ਕੀ ਆ ਇੱਥੇ ਕੱਪ ਤਾਂ ਬਾਹਲਾ ਹੀ ਔਖਾ ਹੋ ਜਾਂਦਾ ਕਿ ਤਿਹਾੜ ਸ਼ੁਰੂ ਹੋ ਜਾ ਜਾਂਨੇ ਕਿ ਵਿਆਹ ਸ਼ੁਰੂ ਹੋ ਜਾਂਦੇ ਨੇ ਹਾਂ ਉਹ ਹੀ ਤਾਂ ਹਾਂ ਦੇਖ ਲੈ ਆਪਣੇ ਤਾਂ ਬਾਪੂ ਸਾਈਕਲ ਨੂੰ ਪਰਨਾ ਜਾਂ ਦੁਪੱਟਾ ਜਾਂ ਚੁੰਨੀ ਬੁਰੀ ਦੀ ਬੰਨ੍ਹਦੇ ਸੀ ਬੇਬੇ ਦੀ ਮੰਮੀ ਦੀ ਬੀਬੀ ਦੀ ਕੁਸਾ ਦੀ ਵੀ ਨਹੀਂ ਭੈਣੇ ਆਪਾਂ ਤਾਂ ਉਸੇ ਤੇ ਬੈਠ ਕੇ ਮੇਲਾ ਦੇਖਿਆ ਹੁੰਦੇ ਸੀ ਦੇਖ ਲੈ ਮੇਲਾ ਦੇਖਿਆ ਨਾਲ ਨਾਨ ਕੀ ਜਾਏ ਹੁਣ ਹਾਂ ਨੀ ਹੋਂਟਾ ਕਾਹਨ ਹੈ ਜੇ ਜਵਾਕ ਨੂੰ ਕਹਦੇ ਨਾ ਵੀ ਮੋਟਰਸਾਈਕਲ ਦੇ ਮੂਰੇ ਬਹਿ ਜਾ ਉਹ ਵੀ ਦੇਖਦੇ ਨੇ ਕਿਹੜਾ ਮੋਟਰਸਾਈਕਲ ਆ ਜੇ ਬੋਲਟ ਹੁੰਦਾ ਜਾਂ ਫਲਾਨਾ ਹੁੰਦਾ ਫੇਰ ਤਾਂ ਅਸੀਂ ਬੈਠ ਜਾਂਦੇ ਹੁਣ ਇਹ ਪਾਸਰ ਦੇ ਮੂਰੇ ਬੈਠੀ ਅਸ ਦੁੱਟੇ ਮੂੰਹ ਨੀਂ ਮਾਰ ਜਾਂ ਅੱਡੜੀ ਜਿੱਪਾ ਲੱਗੀਆਂ ਨੇ ਇੰਨੇ ਨਾਲ ਬੋਲਦੇ ਨੇ ਮਾਰ ਕੇ ਜਵਾਕ ਲਾ ਉਹੀ ਤਾਂ ਗੱਲ ਆਪਾਂ ਤਾਂ ਮਿੱਠੀਆਂ ਰੋਟੀਆਂ ਮਿਲ ਜਾਂਦੀਆਂ ਸੀ ਚਾਰ ਨਾਲ ਆਪਾਂ ਤਾਂ ਫੁੱਲ ਜਾਂਦੇ ਸੀ ਚੂਰੀ ਖਾ ਕੇ ਹੁਣ ਅਚਲੀਆਂ ਹੋਣੀਆਂ ਚੱਲੀਆਂ ਨਾਲ ਚਿਬਰ ਖਵਾਈ ਜਾਣੇ ਬੁੜੀਆਂ ਨਰਮਾ ਚੁਪਦੀਆਂ ਨੇ ਆ ਨਰਮੇ ਤੋਂ ਗੱਲ ਚਿੱਤੇ ਆਈ ਲੈ ਸੁਣ ਲਾ ਨਹੀਂ ਸਾਡੇ ਹਾਂ ਨਰਮਾ ਤਾਂ ਨਰਮ ਇੱਕ ਪਾਸੇ ਰਿਹਾ ਜੀ ਕੱਲ ਮੈਂ ਚਲੀ ਗਈ ਸੀ ਕਿਸੇ ਦੇ ਘਰੇ ਉੱਥੇ ਮੈਨੂੰ 2 ਘੰਟੇ ਲੱਗੇ ਮੀਨ ਮੇਰੇ ਆਉਂਦੀ ਨੂੰ ਸਾਢੇ ਆਈ ਨੇ ਤਾਂ ਨਵੇਂ ਕੰਮ ਕਰ ਲਿਆ ਤਿੰਨ ਚਾਰ ਤਾਂ ਭੈਣੇ ਇਹ ਬਠਾਈ ਬਠੀ ਤੂੜੀਆਂ ਵਾਲੀਆਂ ਕਿਸੇ ਤੋਂ ਲਈ ਨਾ ਕਰੀ ਨਾ ਪਤਾ ਨਹੀਂ ਮੈਨੂੰ ਨਹੀਂ ਪਤਾ ਕੀ ਲਿਆ ਤੂੰ ਨਹੀਂ ਲਿਆ ਹਾਂ ਆ ਹੌਨ ਫਾਫਾ ਲੈ ਕੇ ਅੰਦਰ ਬਾੜ ਕੀ ਮੈਨੂੰ ਕੀ ਦਿਖਾਇਆ ਦੱਸੋ ਕੀ ਸਮਾਰ ਹੁੰਦਾ ਹਾਂ ਫਿਰ ਨਾਲ ਇਹ ਲੈ ਬਾਕੀ ਹਜੇ ਬਾਜ਼ਾਰ ਜਾਣਾ ਮੈਂ ਆ ਘਰ ਆਉਣਾ ਮੈਂ ਭਲਾਣਾ ਕਰਾਉਣਾ ਭੈਣੇ ਅੱਗੇ ਤਾਂ ਬਹੁਤ ਭਲਾ ਜਗਾਉਣਾ ਸੀ ਸੱਚੀ ਗੱਲ ਹਾਂ ਇਹਨੂੰ ਕੀਤਾ ਵੀ ਕੀ ਜਾ ਕੇ ਚਾਹ ਪਾਣੀ ਨਹੀਂ ਪੁੱਛਦੀਆਂ ਰੋਟੀ ਨਹੀਂ ਦਿੰਦੀਆਂ ਅੱਛਾ ਲੈ ਆ ਤਾਂ ਮੈਂ ਨਾ ਮੈਂ ਕੰਮ ਸੁਣਿਆ ਹੈ ਅੱਛਾ अच्छा दस फिर हाय मेनू नहीं तेरी ਗੱਲ ਸਮਝ ਲੱਗਦੀ ਹੈਗੀ ਅੱਛਾ ਗੂਗਲ ਚਲਾਉਂਦੇ ਆ ਕੀ ਹੋ ਕੇ ਹੁੰਦਾ ਤਾਂ ਹੀ ਮੈਂ ਕਹੀ ਨਾ ਮੈਨੂੰ ਸਮਝ ਨਹੀਂ ਆਉਂਦੀ ਸਮਝ ਨਹੀਂ ਆਉਂਦੀ ਉਹ ਹੁੰਦਾ ਕੀ ਮੈਨੂੰ ਵੀ ਦੱਸ ਦੇ ਮੈਂ ਵੀ ਚਲਾ ਲਿਆ ਕਰੂੰ ਕਿੱਥੇ ਚੱਲਦਾ ਨਹੀਂ ਗੂਗਲ ਹੁੰਦਾ ਕੀ ਆ ਪੈਸੇ ਕੱਢਦਾ ਘਰ ਬੈਠੇ ਦੇ ਨੋ ਨੀ ਫੇੜੇ ਕੋਈ ਹੋਰ ਨਾ ਕੋਈ ਗਲਤ ਕੰਮ ਹੋ ਜਾ ਸਾਰੀ ਕੱਢ ਕੇ ਲਾਗੇ ਗੁੱਗਲ ਪੈਸੇ ਹਾਂ ਪਰਵਰਗਨ ਕੀ ਪਤਨ ਪੜਾਂ ਨੂੰ ਉਹੀ ਤੱਕ ਤਾਂ ਪੜੀਆਂ ਨਹੀਂ ਖੰਦਾ ਕੰਮ ਭਾਣੇ ਅੱਛਾ ਗੁੱਗਲ ਤੇ ਕੰਮ ਕਰਾਉਂਦੀ ਆ ਲਓ ਹਾਂ ਤਾਂ ਫਿਰ ਸੋਟੇ ਤਾਂ ਬਾਰਾ ਨਿਆਰੇ ਹੋ ਗਏ ਫਿਰ ਜੀਰੀ ਵੀ ਹੁਣ ਤੁਸੀਂ ਤਾਂ ਗੁੱਗਲ ਤੇ ਬਡਾ ਹੁਗਮੈਂਟ ਕਰਾ ਹੈ ਨੀ ਹੋਰ ਨੀ ਸਾਡੇ ਵੀ ਭੇਜੀ ਵੀ ਸਾਡੇ ਆਲੂ ਭੁਜਣ ਵਾਲੇ ਨੇ ਹਾਂ ਜੀਰੀ ਬਾਢਲੇ ਹਾਂ ਆਲੂ ਭੁਜਣੇ ਨੇ ਕੀ ਸਾਡੇ ਵੀ ਗੁੱਗਲ ਤੇ ਆਲੂ ਚਾ? ਅੱਛਾ ਇਹ ਜੇ ਕੰਮ ਨਹੀਂ ਕਰਦਾ। ਭਟਾਰਾ ਤੂਰਾ ਤਾਂ ਚੋਹੀ ਲੈਂਦਾ ਹੋਊ। ਹੋਰ ਅੱਗ ਲਾਣਾ ਗੁੱਗਲ ਤੇਰਾ ਕੀ ਕਰਦਾ ਫੇਰ ਉਹ ਦੱਸ ਦੇ ਮੈਨੂੰ। ਉਹ ਅੱਛੇ ਆਸਮਾਨ ਭੇਜਦਾ। ਸਮਾਨ ਕਿੱਥੋਂ ਮੰਗਾਵਾ? ਮੈਨੂੰ ਨਹੀਂ ਪਈ ਤੇਰਾ ਗੁੱਗਲ ਗਾਗਲ ਦੀ ਗੱਲ ਸਮਝ ਆਦੀ। ਯਾ ਉਹ ਉਹਨਾਂ ਦੀ ਕੁੜੀ ਜਨਮ ਤੇ ਗੁੱਗਲ ਹੀ ਆ। ਉਹ ਕਿੰਨਾ ਕੰਮ ਕਰਦੇ ਲਾ ਕੋਹੇ ਕੁੜੇ ਤੋਂ। ਹਾਂ। ਅੱਛਾ ਮੋਬਾਈਲ ਦੇ ਵਿੱਚ ਗੁੱਗਲ ਆ। नहीं मोबाइल च किए बढ़ गया है होर ना तू नवा कम करवा नहीं किस तो है कह के मोबाइल चूगल रहा इसका इन कोई खो भज गया अगला कहू उन्होंने बुढ़ी कैंसिल मोबाइल गूगल च रहा हाँ नहीं गुगल तो अपने पिंड च तीन चार ने होर ना हाँ इसका गुगल भज भुजगा जी, जी तेरे को हाँ चाहे भज अपने आप अगला कहूगा उन्होंने बुढ़ी ने तैं गूगल मोबाइल चाड़िया हो हाँ बच के रही कोई पता नहीं लोगों का ਐਮੀਨਾ ਕਿਸੇ ਕੋ ਗੱਲ ਕਰਦੀ ਹੁਣ ਮੇਰੇ ਕੋ ਪਤਾ ਘਰਤੀ ਤੇਰੀ ਜੀਬ ਨਹੀਂ ਖੜਦੀ ਹਿੰਦੀ ਕੱਟੀ ਤੇ ਜੀਬ ਦੇ ਟੱਟਦੇ ਨਾ ਤੇ ਕੰਮ ਨਹੀਂ ਕਰਦੀ ਚੰਗਾ ਐ ਕਰ ਮੈਂ ਤੁਹਾਡੇ ਬਣੀ ਨੂੰ ਆਉਣ ਲੱਗੀਆਂ ਆਹ ਹੋਵੇ ਤਨ ਉਹ ਹੀ ਕਹਿੰਦੇ ਦੁਕਾਨ ਤੋਂ ਜਲੇਬੀਆਂ ਮੰਗਾਰੀ ਮੇਰੇ ਤੋਂ ਬਾਹਲਾ ਜੀ ਕਰਦਾ ਜਲੇਬੀਆਂ ਖਾਣ ਨੂੰ ਹਾ ਕੀ ਭਾਨੇ 180 ਰੁਪਏ ਉਹ ਐ ਕਰੀ 20 ਰੁਪਏ ਦੀ ਮੰਗਾਲੀ ਮੇਰੇ ਕੋ ਭੁਗੀਆਂ ਤਾਂ ਵੀ ਜੇ ਸਮਝਦੇ ਨਹੀਂ ਤੂੰ ਤਪਾਈਆ ਮਗਾ ਰਹੀਆਂ ਫੜਾ ਬੋਹਾਂ ਦਾ ਸਰਜੋ ਇੱਥੇ ਤਾਂ ਮੈਨੂੰ ਖਾਣ ਹੀ ਦਿੰਦੇ ਕਹਿੰਦੇ ਸ਼ੂਗਰ ਆ ਹਾਂ ਨਹੀਂ ਫਿਰ ਐ ਕਰੀ ਹਾਂ ਮੈਂ ਹੁਣੀਆਂ ਜਲੇਬੀਆਂ ਮਗਾ ਕੇ ਰੱਖੀ ਦੁੱਧ ਨੂੰ ਵਾਜ ਦੇ ਲਈ ਮੱਚ ਤਾ ਦੁੱਧ ਦੇ ਪੈਸੇ ਲੈ ਲਈ ਮੈਨੂੰ ਦੁੱਧ ਨਹੀਂ ਪੀਣ ਦਿੰਦੇ ਕਹਿੰਦੇ ਨੀ ਬੀਪੀ ਵੱਧ ਨਾਲੇ ਤਾਂ ਮੈਂ ਦੁੱਧ ਨਾਲ ਜਲੇਬੀਆਂ ਖਾਣੀਆਂ ਨੇ ਹਾਂ ਚੰਗਾ ਫਿਰ ਮੈਂ ਹੁਣੇ ਆਈ ਤੂੰ ਮਗਾ ਜਲੇਬੀਆਂ ਠੀਕ ਆ